ਅੱਜ ਦੀ ਕਹਾਣੀ ਜਿਹੜੀ ਅਸੀਂ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ, ਇਹ ਕਹਾਣੀ ਹੈ ਭੈਣ Suman Rai ਦੀ। ਅਕਸਰ ਹੀ ਤੁਸੀਂ Instagram ਤੇ ਇਸ ਭੈਣ ਨੂੰ ਨੱਚਦੇ ਕੁੱਦਦੇ ਦੇਖਿਆ ਹੋਣਾ। ਡੱਬ 'ਚ ਪਿਸਤੌਲ ਪਾ ਕੇ ਅਕਸਰ ਹੀ ਇਸ ਦੀਆਂ ਰੀਲਾਂ ਵੀ ਤੁਸੀਂ ਵੇਖੀਆਂ ਹੋਣੀਆਂ। ਭੈਣ ਦੱਸਦੀ ਹੈ ਕਿ ਇਸ ਭੈਣ ਦਾ ਵਿਆਹ ਇਹਨਾਂ ਦੀ ਭੂਆ ਦੇ ਮੁੰਡੇ ਦੇ ਨਾਲ ਹੋ ਜਾਂਦਾ ਹੈ। ਪਹਿਲਾਂ ਤਾਂ ਜ਼ਿੰਦਗੀ ਬਹੁਤ ਵਧੀਆ ਚੱਲਦੀ ਹੈ, ਫਿਰ ਕੁਝ ਸਮਾਂ ਪਾ ਕੇ ਜਦੋਂ ਇਹਨਾਂ ਦੇ ਬੱਚਾ ਨਹੀਂ ਹੁੰਦਾ ਤਾਂ ਇਹ ਭੈਣ ਦੱਸਦੀ ਹੈ ਕਿ ਫਿਰ ਮੈਨੂੰ ਤਾਨੇ ਮਿਹਣੇ ਵੱਜਣੇ ਸ਼ੁਰੂ ਹੋ ਜਾਂਦੇ ਆ ਕਿ ਤੇਰੇ ਤਾਂ ਬੱਚਾ ਨਹੀਂ ਹੋਇਆ। ਫਿਰ ਭੈਣ ਦੱਸਦੀ ਹੈ ਕਿ ਮੈਂ ਡਾਕਟਰ ਦੇ ਜਾ ਕੇ ਆਪਣਾ ਇਲਾਜ ਕਰਵਾਇਆ ਤਾਂ ਉੱਥੇ ਪਤਾ ਲੱਗਦਾ ਕਿ ਮੈਂ ਬੱਚਾ ਪੈਦਾ ਨਹੀਂ ਕਰ ਸਕਦੀ ਕਿਉਂਕਿ ਇਹਦੀਆਂ ਟਿਊਬਾਂ ਦੇ ਵਿੱਚ ਕੋਈ ਨਾ ਕੋਈ ਦਿੱਕਤ ਹੈ। ਭੈਣ ਦੱਸਦੀ ਹੈ ਕਿ ਫਿਰ ਅਚਾਨਕ ਇਸ ਨੂੰ ਕਿਹਾ ਜਾਂਦਾ ਹੈ ਕਿ ਤੂੰ ਜਾ ਪੇਕੇ ਜਾ ਆ, ਥੋੜ੍ਹੇ ਦਿਨ ਤਾਂ ਪੇਕੇ ਜਾਂਦੀ ਹੈ ਤਾਂ ਫਿਰ ਜਦੋਂ ਇਹ ਵਾਪਸ ਆਉਂਦੀ ਹੈ ਉੱਥੇ ਇਹਨੂੰ ਪਤਾ ਲੱਗਦਾ ਕਿ ਇਹਦਾ ਪਤੀ ਜਿਹੜੀ ਇਹਦੀ ਭੂਆ ਦਾ ਹੀ ਮੁੰਡਾ ਹੈ, ਉਹਨੇ ਤਾਂ ਹੋਰ ਵਿਆਹ ਕਰਾ ਲਿਆ। ਭੈਣ ਦੱਸਦੀ ਹੈ ਕਿ ਦਿਲ 'ਤੇ ਪੱਥਰ ਰੱਖ ਕੇ ਇਹ ਉੱਥੋਂ ਅੱਡ ਹੋ ਜਾਂਦੀ ਹੈ ਤੇ ਫਿਰ ਇੱਥੇ ਹੀ ਨਹੀਂ ਤਾਂ ਫਿਰ ਭੈਣ ਦਾ ਹੋਰ ਵਿਆਹ ਕੀਤਾ ਜਾਂਦਾ। ਫਿਰ ਭੈਣ ਦੱਸਦੀ ਹੈ ਜਿਹੜੇ ਡਾਕਟਰ ਕਹਿੰਦੇ ਸੀਗੇ ਕਿ ਇਹਦੇ ਤਾਂ ਬੱਚਾ ਹੋ ਹੀ ਨਹੀਂ ਸਕਦਾ ਤੇ ਇਹ ਪ੍ਰੈਗਨੈਂਟ ਹੁੰਦੀ ਹੈ, ਉੱਥੇ ਭੈਣ ਦੀ ਗਰੀਬੀ ਹੋਣ ਕਰਕੇ ਇਹਦੀ ਡਿਲੀਵਰੀ ਘਰੇ ਹੋ ਜਾਂਦੀ ਹੈ ਤੇ ਬੱਚੇ ਦੀ ਪੇਟ ਦੇ ਵਿੱਚ ਹੀ ਜਾਨ ਚਲੀ ਜਾਂਦੀ ਹੈ। ਇਸ ਤੋਂ ਬਾਅਦ ਭੈਣ ਦੱਸਦੀ ਹੈ ਕਿ ਫਿਰ ਫਿਰ ਉਹ ਦੌਰ ਵਾਪਸ ਆ ਜਾਂਦਾ ਹੈ ਕਿ ਭੈਣ ਤੇ ਉਹੀ ਹਾਲਾਤ ਫੇਰ ਬਣਦੇ ਨਜ਼ਰ ਆਉਣ ਲੱਗ ਜਾਂਦੇ ਆ। ਭੈਣ ਦੱਸਦੀ ਹੈ ਕਿ ਕੁਛ ਸਮੇਂ ਬਾਅਦ ਫਿਰ ਜਦੋਂ ਸਮਾਂ ਪੈ ਜਾਂਦਾ ਤਾਂ ਫੇਰ ਤੋਂ ਇਸ ਦਾ ਇਸ ਦੇ ਨਾਲ ਉਹੀ ਘਟਨਾਵਾਂ ਵਾਪਰਨੀਆਂ ਸ਼ੁਰੂ ਹੋ ਜਾਂਦੀਆਂ। ਗੱਲ ਇੱਥੇ ਹੀ ਨਹੀਂ ਮੁੱਕਦੀ ਕਿ ਭੈਣ ਦੀ ਜ਼ਿੰਦਗੀ ਸਿਰਫ ਇਹਨਾਂ ਸਮੱਸਿਆਵਾਂ ਨਾਲ ਹੀ ਘਿਰੀ ਹੋਈ ਹੈ। ਤੁਸੀਂ ਤੁਹਾਨੂੰ ਅੱਜ ਕਹਾਣੀ ਦੇ ਵਿੱਚ ਪੂਰੀਆਂ ਕਹਾ ਗੱਲਾਂ, ਸਾਰੀ ਕਹਾਣੀ, ਹੱਸਦੇ ਚਿਹਰੇ ਦੇ ਪਿੱਛੇ ਦੇ ਦੁੱਖ ਜ਼ਰੂਰ ਸੁਣਨ ਨੂੰ ਮਿਲਣਗੇ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਵੀਡੀਓ ਨੂੰ ਲਾਈਕ ਕਰਿਓ ਜੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੇ, ਕਮੈਂਟ ਵੀ ਜ਼ਰੂਰ ਕਰਿਓ ਜੇ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਹਾਲ ਹੈ ਜੀ?
ਸਤਿ ਸ੍ਰੀ ਅਕਾਲ ਵੀਰ ਜੀ।
ਠੀਕ ਠਾਕ ਹੋ?
ਵਧੀਆ ਵੀਰ ਜੀ।
ਤੁਸੀਂ ਤਾਂ ਬਹੁਤ ਧੂਮ ਮਚਾਈ ਹੋਈ ਹੈ Instagram ਤੇ, ਗਾਹ ਵੀ ਪਾ ਰੱਖਿਆ।
ਅੱਛਾ ਜੀ। ਅੱਛਾ ਜੀ।
ਤੇ ਭੈਣੇ ਜ਼ਿੰਦਗੀ ਕਿਵੇਂ ਆ, ਬਚਪਨ ਕਿਵੇਂ ਗੁਜ਼ਰਿਆ ਤੁਹਾਡੇ, ਕਿਵੇਂ ਜ਼ਿੰਦਗੀ ਹੈ?
ਬਚਪਨ ਮੇਰੇ ਵਧੀਆ ਗੁਜ਼ਰਾ ਸੀਗਾ।
ਹੂੰ।
ਤੇ ਇੰਨੀ ਗਰੀਬੀ ਸੀ ਘਰ ਵਿੱਚ, ਫਿਰ ਵੀ ਮਾਂ ਪਿਓ ਹਰ ਇੱਕ ਚੀਜ਼ ਜਿਸ ਦੀ ਵੀ ਜਿੱਦ ਕਰਨੀ, ਹਰ ਇੱਕ ਚੀਜ਼ ਉਹਨਾਂ ਨੇ ਆਪਾਂ ਨੂੰ ਲੈ ਕੇ ਦਿੱਤੀ ਆ।
ਹੂੰ। ਹੂੰ। ਹੂੰ।
ਤੇ ਜਦੋਂ ਮਤਲਬ ਕਿ ਜਵਾਨ ਹੁੰਦੇ ਗਏ, ਚੌਦਾਂ ਸਾਲ ਦੀ ਉਮਰ ਸੀ, ਉਦੋਂ ਮੇਰੇ ਬਾਪੂ ਦੀ ਡੈਥ ਹੋ ਗਈ।
ਹੂੰ। ਹੂੰ। ਅੱਛਾ।
ਉਸ ਤੋਂ ਬਾਅਦ ਕਿ ਜਵਾਨ ਹੋਏ ਜਦੋਂ ਤੇ ਰਿਸ਼ਤਾ ਹੋ ਗਿਆ, ਭਰਾਵਾਂ ਨੇ ਗਰੀਬੀ ਸਰੀਬੀ ਚ ਭਾਰਾ ਲਾ ਦਿੱਤਾ।
ਹੂੰ। ਹੂੰ।
ਤੇ ਵਿਆਹ ਹੋਇਆ ਮੇਰਾ।
ਹੂੰ।
ਸਾਡੇ ਰਾਏ ਸਿੱਖ ਆਪਸ ਵਿੱਚ ਵਿਆਹ ਕਰ ਲੈਂਦੇ ਨੇਗੇ, ਜਿੱਦਾਂ ਭੂਆ ਦੀ ਕੁੜੀ ਨਾਲ, ਮਾਸੀ ਦੀ ਕੁੜੀ ਨਾਲ, ਮਾਮੇ ਦੀ ਕੁੜੀ।
ਹੂੰ।
ਮੇਰਾ ਵਿਆਹ ਹੋਇਆ ਸੀ ਮੇਰੇ ਭੂਆ ਦੇ ਮੁੰਡੇ ਨਾਲ।
ਅੱਛਾ।
ਮੇਰੇ ਵਿਆਹ ਨੂੰ ਹਲੇ ਪੰਜ ਮਹੀਨੇ ਹੀ ਹੋਏ ਸੀ ਕਿ ਮੇਰੀ ਭੂਆ ਨੂੰ ਅਟੈਕ ਹੋ ਗਿਆ, ਭੂਆ ਮੁੱਕ ਗਈ।
ਹੂੰ। ਹੂੰ। ਹੂੰ।
ਤੇ ਮੇਰੇ ਮਤਲਬ ਚਾਅ ਵੀ ਨਹੀਂ ਪੂਰੇ ਹੋਏ ਵੀਰੇ।
ਹੂੰ।
ਮੈਂ ਕੋਈ ਰੱਜ ਆਪਦਾ ਸੁਹਾਗ ਨਹੀਂ ਹੰਡਾਇਆ, ਕੁਛ ਨਹੀਂ ਕੀਤਾ, ਕਿਉਂਕਿ ਸਾਡੇ ਰਾਵਾਂ ਸਿੱਖਾਂ ਵਿੱਚ ਨਾ ਇਹ ਬਹੁਤ ਵੱਡੀ ਗੱਲ ਹੈ ਕਿ ਮਰਗ ਹੋ ਜਾਵੇ ਨਾ ਤਾਂ ਸਾਲ ਸਾਲ ਚੂੜੀਆਂ ਨਹੀਂ ਪਾਣੀਆਂ।
ਹੂੰ। ਹੂੰ। ਅੱਛਾ, ਜੇ ਕਿਸੇ ਰਿਸ਼ਤੇਦਾਰੀ 'ਚ ਵੀ ਹੋ ਜੇ?
ਹਾਂਜੀ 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 ਆਪਣੇ ਘਰ ਵਿੱਚ ਕਿਸੇ ਦੀ ਵੀ ਮੌਤ ਹੋ ਜਾਵੇ ਨਾ ਤੇ ਸਾਲ ਸਾਲ ਤੱਕ ਚੂੜੀਆਂ ਹੱਥਾਂ ਵਿੱਚ ਨਹੀਂ ਪਾਣੀਆਂ।
ਹੂੰ।
ਉਸ ਟਾਈਮ ਦੀ ਗੱਲ ਹੈਗੀ ਜਿਸ ਟਾਈਮ ਦੀ ਮੈਂ ਕਰ ਰਹੀ ਹਾਂ ਵੀਰ ਜੀ।
ਹੂੰ।
ਤੇ ਭੂਆ ਮੁੱਕ ਗਈ, ਉਸ ਤੋਂ ਬਾਅਦ ਸਾਰੇ ਮਤਲਬ ਸ਼ਰੀਕ ਰਹਿ ਗਏ।
ਹੂੰ। ਹੂੰ।
ਸ਼ਰੀਕ ਰਹਿਣ ਤੋਂ ਬਾਅਦ ਖੇਤਾਂ ਦਾ ਕੰਮ ਵੀ ਕਰਨਾ ਕਰਾਉਣਾ, ਮਿਹਨਤ ਵੀ ਕਰਨੀ, ਸਭ ਕੁਝ ਕਰਨਾ।
ਹੂੰ। ਹੂੰ।
ਤੇ ਮਤਲਬ ਬੱਚੇ ਨਹੀਂ ਹੋਏ ਤੇ ਬਹੁਤ ਘਰ ਵਿੱਚ ਗੱਲਾਂ ਹੋਣ ਲੱਗ ਗਈਆਂ ਵੀ ਬੱਚੇ ਨਹੀਂ ਹੋ ਰਹੇ, ਬੱਚੇ ਨਹੀਂ ਹੋ ਰਹੇ।
ਹੂੰ। ਹੂੰ।
ਉਹਨਾਂ ਨੇ ਮੇਰਾ ਇਲਾਜ ਕਰਵਾਇਆ, ਜਿਹਦੇ ਵਿੱਚ ਅਸੀਂ ਹਿਸਾਰ ਜਾ ਕੇ ਰਿਪੋਰਟ ਕਰਵਾਈ ਦੂਰਬੀਨ ਦੁਆਰਾ ਕਿ ਵੀ ਕੀ ਨੁਕਸ ਹੈਗਾ, ਵੀ ਕਿਉਂ ਨਹੀਂ ਬੱਚਾ ਹੋ ਰਿਹਾ।
ਹੂੰ। ਹੂੰ।
ਤਾਂ ਮੇਰੀ ਰਿਪੋਰਟ ਵਿੱਚ ਮੇਰੀਆਂ ਟੂਪਾਂ ਬੰਦ ਆਈਆਂ ਤੇ ਉੱਥੋਂ ਹੀ ਉਹਨਾਂ ਨੇ ਸ਼ੁਰੂ ਕਰਤਾ ਕਿ ਅਸੀਂ ਹੋਰ ਵਿਆਹ ਕਰਨਾ ਹੈ, ਵੀ ਇਹ ਤਾਂ ਕਦੀ ਇਹਨੂੰ ਬੱਚਾ ਨਹੀਂ ਹੋਣਾ, ਸਾਡੇ ਪੀੜ੍ਹੀ ਨਹੀਂ ਹੈਗਾ ਵਧਣੀ ਹੈਗੀ।
ਹੂੰ। ਹੂੰ। ਹੂੰ।
ਉਹਨਾਂ ਨੇ ਇੱਦਾਂ ਦੀਆਂ ਗੱਲਾਂ ਸ਼ੁਰੂ ਕਰਨੀਆਂ ਕਰਤੀਆਂ।
ਹੂੰ।
ਮੈਨੂੰ ਅਚਾਨਕ ਹੀ ਟਾਈਫਾਇਡ ਬੁਖਾਰ ਸੀ ਵੀਰ ਜੀ।
ਹੂੰ।
ਤਾਂ ਮੈਂ ਜਿਹੜੇ ਮੇਰਾ ਸਹੁਰਾ ਸੀਗਾ, ਮੇਰਾ ਸਹੁਰਾ ਪਰਿਵਾਰ ਸੀ, ਉਹਨਾਂ ਨੇ ਮੇਰੇ ਪੇਕੀ ਫੋਨ ਕੀਤਾ ਕਿ ਤੁਹਾਡੀ ਕੁੜੀ ਬਿਮਾਰ ਹੈਗੀ ਆ ਤੇ ਇਹਨੂੰ ਲੈ ਜਾਓ ਤੁਸੀਂ, ਇਹਦਾ ਇਲਾਜ ਕਰਵਾਓ।
ਹੂੰ। ਹੂੰ।
ਜਦੋਂ ਮੈਨੂੰ ਮੇਰੇ ਪੇਕੇ ਲੈ ਆਏ, ਪਿੱਛੋਂ ਉਹਨਾਂ ਨੇ ਹੋਰ ਕੁੜੀ ਲੈ ਆਂਦੀ।
ਅੱਛਾ।
ਉਹਨਾਂ ਦਾ ਉਹਨਾਂ ਨੇ ਆਪਦੇ ਮੁੰਡੇ ਨੂੰ ਵਿਆਹ ਲਿਆ, ਚੁੰਨੀ ਚੜਾਵਾ ਕਰਤਾ ਤੇ ਹੋਰ ਕੁੜੀ ਲੈ ਆਂਦੀ। ਉਸ ਤੋਂ ਬਾਅਦ ਵੀਰ ਜੀ ਜਦੋਂ ਕੁੜੀ ਲੈ ਆਂਦੀ ਤੇ ਸਾਨੂੰ ਉਹਨਾਂ ਦੇ ਰਿਸ਼ਤੇਦਾਰਾਂ ਨੇ ਕਾਲ ਕੀਤੀ ਵੀ ਉਹਨਾਂ ਨੇ ਤਾਂ ਹੋਰ ਕੁੜੀ ਲੈ ਆਂਦੀ।
ਅੱਛਾ, ਤੁਹਾਨੂੰ ਪਤਾ ਹੀ ਨਹੀਂ ਸੀ।
ਹਾਂਜੀ, ਸਾਨੂੰ ਪਤਾ ਹੀ ਨਹੀਂ ਸੀਗਾ।
ਹੂੰ।
ਬਾਕੀ ਮਾਂ ਪਿਓ ਸਿਰ ਤੇ ਨਹੀਂ ਸੀਗਾ, ਪਿਓ ਤਾਂ ਸ਼ਾਦੀ ਤੋਂ ਪਹਿਲਾਂ ਮੁੱਕ ਗਿਆ, ਮਾਂ ਮੇਰੀ ਉਹਨਾਂ ਦਿਨਾਂ ਵਿੱਚ ਮੁੱਕ ਗਈ।
ਹੂੰ। ਹੂੰ। ਹੂੰ।
ਜਦੋਂ ਸਾਨੂੰ ਫੋਨ ਆਇਆ ਕਿ ਉਹਨਾਂ ਨੇ ਵਿਆਹ ਹੋਰ ਕਰ ਲਿਆ, ਮੇਰੀ ਮਾਂ ਤੋਂ ਸਦਮਾ ਬਰਦਾਸ਼ਤ ਨਹੀਂ ਹੋਇਆ ਤੇ ਉਹ ਮੁੱਕ ਗਈ।
ਹੂੰ। ਹੂੰ।
ਉਸ ਤੋਂ ਬਾਅਦ ਵੀਰ ਜੀ ਮਤਲਬ ਕਿ ਉਹ ਮੁੱਕਰ ਗਿਆ, ਅਸੀਂ ਵਿਆਹ ਨਹੀਂ ਕਰਿਆ, ਮਤਲਬ ਕਿ ਅਸੀਂ ਇਹਨੂੰ ਵੀ ਨਹੀਂ ਲਿਜਾਂਦੇ ਤੇ ਅਸੀਂ ਵਿਆਹ ਵੀ ਨਹੀਂ ਕਰਿਆ।
ਹੂੰ।
ਤੇ ਜਿਵੇਂ ਜਿਵੇਂ ਮੰਨ ਲਾ ਰਿਸ਼ਤੇਦਾਰੀਆਂ ਵਿੱਚ ਪਤਾ ਲੱਗਾ ਵੀ ਸੱਚੀ ਗੱਲ ਹੈਗੀ ਏ, ਇਹਨਾਂ ਨੇ ਵਿਆਹ ਕਰਵਾਇਆ ਹੈਗਾ।
ਹੂੰ। ਹੂੰ। ਹੂੰ।
ਉਸ ਤੋਂ ਬਾਅਦ ਵੀਰ ਜੀ ਅਸੀਂ ਉਹਨਾਂ ਤੇ ਕੇਸ ਕੀਤਾ, ਉਹ ਵੀ ਵਸਣ ਦਾ, ਮਤਲਬ ਮੈਂ ਵਸਣਾ ਚਾਹੁੰਦੀ ਹਾਂ ਇੱਥੇ, ਪਰ ਉਹਨਾਂ ਨੇ ਕਿਹਾ ਕਿ ਅਸੀਂ ਇਹਨਾਂ ਇਹਨਾਂ ਨੂੰ ਨਹੀਂ ਰੱਖਣਾ ਹੈਗਾ ਤੇ ਸਾਡਾ ਤਲਾਕ ਹੋ ਗਿਆ।
ਹੂੰ। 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 ਹੂੰ।
ਤਲਾਕ ਹੋਣ ਤੋਂ ਬਾਅਦ ਵੀਰ ਜੀ, ਅਸੀਂ ਆਪਾਂ ਆਪਣੇ ਮਾਂ ਪਿਓ ਕੋਲ ਆਪਦੇ ਪੇਕੇ ਭਾਈਆਂ 'ਚ ਰਹਿਣ ਲੱਗ ਗਏ।
ਹੂੰ।
ਭਰਾ ਸੀ ਦੋ, ਭਰਜਾਈਆਂ ਸੀ, ਭਤੀਜੀਆਂ ਸੀ, ਉਹਨਾਂ ਨਾਲ ਹੱਸ ਖੇਡ ਕੇ ਟਾਈਮ ਪਾਸ ਕਰ ਲੈਣਾ।
ਹੂੰ। ਹੂੰ।
ਪਰ ਮੈਨੂੰ ਉਹ ਮਾਂ ਤੇ ਪਿਓ ਵਾਲਾ ਪਿਆਰ ਨਹੀਂ ਮਿਲਿਆ ਉਹਨਾਂ ਤੋਂ,
ਹੂੰ।
ਕਿਉਂਕਿ ਜਿਹੜਾ ਮਾਂ ਪਿਓ ਦਾ ਪਿਆਰ ਹੁੰਦਾ ਨਾ, ਉਹ ਮਾਂ ਪਿਓ ਹੀ ਕਰ ਸਕਦਾ, ਭਰਾ ਭਰਜਾਈਆਂ ਕਦੀ ਵੀ ਨਹੀਂ ਕਰ ਸਕਦੀਆਂ, ਹਨਾ।
ਹੂੰ। ਹੂੰ। ਹੂੰ।
ਉਸ ਤੋਂ ਬਾਅਦ ਵੀਰ ਜੀ ਮੈਂ ਦੋ ਤਿੰਨ ਸਾਲ ਤੱਕ ਉਹਨਾਂ ਦੇ ਕੋਲੇ ਰਹੀ ਤੇ ਉਹਨਾਂ ਨੇ ਮੇਰਾ ਸ਼ਾਦੀ ਦੂਜੀ ਜਗ੍ਹਾ ਕਰਤੀ ਇੱਥੇ।
ਹੂੰ। ਅੱਛਾ।
ਇੱਥੇ ਸ਼ਾਦੀ ਹੋਣ ਤੋਂ ਬਾਅਦ ਮਤਲਬ ਸਾਲ ਹੀ ਹੋਇਆ ਸੀ ਮੇਰੀ ਸ਼ਾਦੀ ਨੂੰ, ਤੇ ਜਿਹੜੇ ਡਾਕਟਰ ਕਹਿੰਦੇ ਸੀ ਨਾ ਵੀ ਇਹਦੀਆਂ ਟੂਪਾਂ ਬੰਦ ਨੇ, ਵੀ ਇਹਨੂੰ ਕਦੀ ਬੱਚਾ ਨਹੀਂ ਹੋ ਸਕਦਾ, ਉਹ ਵਾਹਿਗੁਰੂ ਦੀ ਮਿਹਰ ਨਾਲ ਮੈਂ ਪ੍ਰੈਗਨੈਂਟ ਹੋ ਗਈ, ਮੇਰੇ ਬੱਚਾ ਹੋਣ ਵਾਲਾ ਹੋ ਗਿਆ।
ਹੂੰ। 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 ਹੂੰ।
ਉਹ ਬੱਚੇ ਨੂੰ ਮੇਰੀ ਜਦੋਂ ਡਿਲੀਵਰੀ ਹੋਈ, ਮੈਨੂੰ ਹਸਪੀਟਲ ਨਹੀਂ ਪਹੁੰਚਾਇਆ ਗਿਆ ਤੇ ਮੇਰੇ ਬੱਚੇ ਦੀ ਡੈਥ ਹੋ ਗਈ।
ਹੂੰ। ਹੂੰ।
ਮੇਰਾ ਬੱਚਾ ਮੇਰੇ ਪੇਟ ਵਿੱਚ ਹੀ ਖਤਮ ਹੋ ਗਿਆ।
ਹੂੰ।
ਤੇ ਉਸ ਤੋਂ ਬਾਅਦ ਵੀਰ ਜੀ ਮੇਰਾ ਬਹੁਤ ਜ਼ਿਆਦਾ ਜਗ੍ਹਾ ਤੋਂ ਇਲਾਜ ਚੱਲ ਰਿਹਾ ਹੈਗਾ, ਪਰ ਮੇਰੇ ਕੋਲ ਹਾਲੇ ਤੱਕ ਬੱਚਾ ਨਹੀਂ ਹੈਗਾ।
ਹੂੰ। ਹੂੰ। ਮਤਲਬ ਤੁਸੀਂ ਜ਼ਿੰਦਗੀ 'ਚ ਬਹੁਤ ਮੁਸ਼ਕਲਾਂ ਝੱਲੀਆਂ, ਫਿਰ ਉਸ ਤੋਂ ਬਾਅਦ
ਹਾਂਜੀ, ਅੱਜ ਮੈਂ ਵੀਰ ਜੀ ਜਿਹੜੀ ਸਿਚੁਏਸ਼ਨ ਵਿੱਚੋਂ ਨਿਕਲ ਕੇ ਆਈ ਹਾਂ ਨਾ, ਉਹੀ ਮੇਰੇ ਸਾਹਮਣੇ ਫੇਰ ਆ ਕੇ ਖੜੀ ਹੋ ਗਈ।
ਹੂੰ। ਅੱਛਾ, ਉਹ ਜਿਹੜਾ ਜਿਹੜਾ ਤੁਹਾਨੂੰ ਉੱਥੇ ਡਰ ਸੀ ਉਹੀ ਅੱਜ ਇੱਥੇ ਵੀ ਹੈ।
ਮਤਲਬ ਹਾਂ, ਅੱਜ ਇੱਥੇ ਵੀ ਹੈ, ਉਹੀ ਡਰ ਅੱਜ ਮੈਨੂੰ ਇੱਥੇ ਵੀ ਹੈ।
ਹੂੰ। ਹੂੰ। ਇੱਥੇ ਵੀ ਉਹੀ ਗੱਲਾਂ ਹੋ ਰਹੀਆਂ ਹੁਣ।
ਹਾਂਜੀ, ਇੱਥੇ ਵੀ ਇਹੀ ਗੱਲਾਂ ਹੋ ਰਹੀਆਂ ਨੇ।
ਹੂੰ। ਹੁਣ ਤੁਹਾਡਾ ਸਾਥ ਦੇਣ ਨੂੰ ਕੌਣ ਹੈ ਫਿਰ?
ਮੇਰਾ ਸਾਥ ਦੇਣ ਨੂੰ ਵੀਰ ਜੀ ਕੋਈ ਵੀ ਨਹੀਂ ਹੈਗਾ ਇਸ ਟਾਈਮ, ਮੈਂ ਇਕੱਲੀ ਹਾਂ।
ਹੂੰ। ਹੂੰ। ਮਤਲਬ ਇਕੱਲੇ ਫੇਰ ਉਹਨਾਂ ਮੁਸ਼ਕਲਾਂ ਨਾਲ, ਇਹ ਤਾਂ ਫਿਰ ਦਿਮਾਗ ਤੇ ਇੱਕ ਤਰੀਕੇ ਦੇ ਨਾਲ ਲੋਡ ਬਣਿਆ ਰਹਿੰਦਾ ਹੋਣਾ, ਟੈਨਸ਼ਨ ਬਣੀ ਰਹਿੰਦੀ ਹੋਣੀ ਹੈ।
ਹਾਂਜੀ, ਟੈਨਸ਼ਨ ਪਹਿਲਾਂ ਬਹੁਤ ਟੈਨਸ਼ਨ ਸੀ ਵੀਰ ਜੀ, ਹੁਣ ਹੌਲੀ ਹੌਲੀ ਆਪਣੇ ਦਿਮਾਗ ਤੋਂ ਟੈਨਸ਼ਨ ਕੱਢਤੀ, ਆਪਣੀਆਂ ਰੀਲਾਂ ਬਣਾਉਣ ਲੱਗ ਗਏ ਆ।
ਹੂੰ।
ਚਲੋ ਕੁਛ ਟਾਈਮ ਲਈ ਨਾ ਟੈਨਸ਼ਨ ਫ੍ਰੀ ਹੋ ਜਾਈਦਾ ਹੈ।
ਹੂੰ।
ਜਦੋਂ ਵੀ ਕੋਈ ਰੀਲ ਬਣਾਉਂਦੇ ਆ ਜਾਂ ਕੋਈ ਆਪਣਾ ਭੈਣਾ ਭਰਾ ਨਵਾਂ Instagram ਤੇ ਆਪਣੇ ਨਾਲ ਫੈਮਿਲੀ ਦੀ ਤਰ੍ਹਾਂ ਜੁੜਦਾ ਹੈ, ਉਹਨਾਂ ਨਾਲ ਗੱਲਬਾਤ ਕਰਕੇ ਤੇ ਥੋੜੀ ਟੈਨਸ਼ਨ ਦੂਰ ਹੋ ਜਾਂਦੀ ਆ।
ਹੂੰ। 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 ਤੇ ਭੈਣੇ, ਤੁਹਾਡੀ ਰੀਲ ਪਹਿਲੀ ਵਾਇਰਲ ਕਦੋਂ ਹੋਈ ਸੀ? ਕਿਹੜੀ ਕਿਹੜੀ ਹੋਈ ਸੀ? ਕੀ ਕਰਦੇ ਸੀ ਤੁਸੀਂ?
ਵੀਰ ਜੀ ਮੈਂ ਤਾਂ ਇਸੇ ਕਰਕੇ ਜਦੋਂ ਬੱਚੇ ਨਹੀਂ ਹੈਗੇ ਸੀ, ਮੈਂ ਟੈਨਸ਼ਨ 'ਚ ਰਹਿੰਦੀ ਸੀਗੀ ਤੇ ਮੈਂ ਐਵੇਂ ਬਸ ਸ਼ੌਂਕ ਸ਼ੌਂਕ ਵਿੱਚ ਰੀਲਾਂ ਬਣਾਉਣੀਆਂ ਸ਼ੁਰੂ ਕਰਤੀਆਂ।
ਹੂੰ।
ਮੈਨੂੰ ਨਹੀਂ ਪਤਾ ਸੀ ਕਿ ਮੇਰੀ ਰੀਲ ਵਾਇਰਲ ਹੋ ਜਾਵੇਗੀ, ਬਟ ਉਦੋਂ ਮੈਨੂੰ ਰਿਸ਼ਤੇਦਾਰ ਮੈਨੂੰ ਕੋਈ ਵੀ ਕੁਝ ਨਹੀਂ ਕਹਿੰਦਾ ਸੀਗਾ।
ਹੂੰ।
ਵੀਡੀਓ ਮਤਲਬ ਮੈਂ ਬਣਾਉਂਦੀ ਸੀ, ਉਹਨਾਂ ਨੂੰ ਪਤਾ ਸੀਗਾ।
ਹੂੰ।
ਮੇਰੀ ਪਹਿਲੀ ਰੀਲ ਜਦੋਂ ਵਾਇਰਲ ਹੋਈ ਨਾ ਵੀਰ ਜੀ, ਤਾਂ ਉਹ ਸੀਗੀ ਇੱਕ ਮੈਂ ਚਮਕੀਲੇ ਦੇ Song ਤੇ ਰੀਲ ਬਣਾਈ ਸੀਗੀ ਤੇ ਉਹ ਮੇਰੀ ਵੀ ਰੀਲ ਵਾਇਰਲ ਹੋ ਗਈ ਸੀ।
ਹੂੰ। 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 ਹੂੰ।
ਜਿੱਦਾਂ ਜਿੱਦਾਂ ਰੀਲਾਂ ਵਾਇਰਲ ਹੁੰਦੀਆਂ ਗਈਆਂ ਤੇ ਉਦਾਂ ਉਦਾਂ ਮਤਲਬ ਮੇਰੇ ਪੇਕੇ ਭਾਈਆਂ ਤੇ ਲੋਕਾਂ ਨੇ ਉਂਗਲਾਂ ਲਾਣੀਆਂ ਸ਼ੁਰੂ ਕਰਤੀਆਂ ਵੀ ਤੁਹਾਡੀ ਕੁੜੀ ਤਾਂ ਆਰਕੈਸਟਰਾਂ ਵਾਲੀ ਬਣ ਗਈ, ਇਹ ਇਸ ਤਰ੍ਹਾਂ ਕਰ ਰਹੀ ਏ, ਉਹ ਕਰ ਰਹੀ, ਆਪਣੇ ਰਾਵਾਂ ਸਿੱਖਾਂ ਦੀ ਕੁੜੀਆਂ ਨੂੰ ਇਹ ਸ਼ੋਭਾ ਨਹੀਂ ਦਿੰਦਾ।
ਹੂੰ। ਹੂੰ। ਹੂੰ।
ਰੀਲ ਵਾਇਰਲ ਹੋਣ ਤੋਂ ਬਾਅਦ ਇਹ ਗੱਲਾਂ ਹੋਣੀਆਂ ਸ਼ੁਰੂ ਹੋ ਗਈਆਂ।
ਹੂੰ। ਆਪ ਜਦੋਂ ਜਿਵੇਂ ਮਸ਼ਹੂਰੀ ਆਉਂਦੀ ਉਵੇਂ ਉਵੇਂ ਫਿਰ ਦਿੱਕਤਾਂ ਵੀ ਨਾਲ ਆਉਂਦੀਆਂ।
ਹਾਂਜੀ ਹਾਂਜੀ।
ਹੂੰ। ਹੂੰ।
ਤੇ ਭੈਣੇ ਫਿਰ ਜਦੋਂ ਜਦੋਂ ਸਾਰੇ ਉਹ ਕਰਦੇ ਸੀਗੇ, ਅ, ਫਿਰ ਅ, ਲੋਕ ਤੁਹਾਡੇ ਰਿਸ਼ਤੇਦਾਰਾਂ ਨੂੰ, ਭੈਣਾਂ ਭਰਾਵਾਂ ਨੂੰ ਹਨਾ ਵੀ ਅ, ਉਂਗਲਾਂ ਲਾਉਣ ਲੱਗ ਗਏ, ਫਿਰ ਉਹ ਤੁਹਾਨੂੰ ਕੀ ਕਹਿੰਦੇ ਹੁੰਦੇ ਸੀ?
ਉਹ ਵੀਰ ਜੀ ਕਹਿੰਦੇ ਤੁਸੀਂ ਇਹ ਇਹ ਕੰਮ ਛੱਡ ਦਿਓ।
ਹੂੰ।
ਮੈਂ ਕਿਹਾ ਵੀ ਦੇਖੋ, ਮੇਰੇ ਬੱਚੇ ਨਹੀਂ ਹੈਗੇ, ਅੱਜ ਮੈਂ ਤੇ ਬਹੁਤ ਵੱਡੀ ਮੁਸ਼ਕਲ 'ਚ ਹੈਗੀ ਆ, ਮੇਰਾ ਕੋਈ ਸਾਥ ਦੇ ਸਕਦਾ ਹੈ?
ਹੂੰ। ਹੂੰ।
ਮੈਨੂੰ ਕੱਲ ਨੂੰ ਇੱਥੋਂ ਮੰਨ ਲੈ ਜਿਵੇਂ ਮੇਰੇ ਨਾਲ ਪਹਿਲਾਂ ਹੋਇਆ, ਜੇ ਹੁਣ ਵੀ ਮੇਰੇ ਨਾਲ ਇਸ ਤਰ੍ਹਾਂ ਹੋ ਜਾਵੇ ਤਾਂ ਕੋਈ ਮੈਨੂੰ ਆਪਦੇ ਘਰ ਬਿਠਾ ਕੇ ਰੋਟੀ ਖਵਾ ਸਕਦਾ ਹੈ?
ਹੂੰ। ਹੂੰ।
ਮੈਂ ਉਹਨਾਂ ਨੂੰ ਇਹ ਗੱਲਾਂ ਬਹੁਤ ਸਮਝਾਈਆਂ ਨੇ, ਪਰ ਉਹਨਾਂ ਦੇ ਸਮਝ 'ਚ ਨਹੀਂ ਆਉਂਦੀ।
ਮਤਲਬ ਤੁਸੀਂ ਇਹ ਚਾਹੁੰਦੇ ਹੋ ਵੀ ਮੈਂ ਇਹ ਰੀਲਾਂ ਤੋਂ Instagram ਤੇ ਕੋਈ ਮੇਰੇ ਪਬਲਿਸਿਟੀ ਹੋਵੇ, ਮੈਂ ਜੋ ਕੋਈ ਚਾਰ ਪੈਸੇ ਆਉਣ ਲੱਗਣ ਤੇ ਤੁਸੀਂ ਆਪਦਾ ਇਲਾਜ ਕਰਾ ਲਓ।
ਹਾਂ ਹਾਂਜੀ ਹਾਂਜੀ, ਮੈਂ ਆਪਦਾ ਇਲਾਜ ਕਰਵਾ ਲਵਾਂ।
ਜਿਹੜਾ ਤੁਹਾਡੇ ਮਨ 'ਚ ਡਰ ਵਸਿਆ ਹੋਇਆ ਵੀ ਤੁਹਾਡੇ ਬੱਚਾ ਹੈ ਨਹੀਂ, ਵੀ ਤੁਸੀਂ ਉਹ ਉਹ ਬੱਚੇ ਬੱਚੇ ਨੂੰ ਕਨਸੀਵ ਕਰ ਸਕੋ, ਹਨਾ?
ਹਾਂਜੀ ਹਾਂਜੀ ਹਾਂਜੀ
ਹੂੰ, ਤੇ ਤੁਹਾਡਾ ਵੀ ਜ਼ਿੰਦਗੀ ਪੂਰੀ ਸੌਖੀ ਹੋ ਜੇ।
ਹਾਂਜੀ।
ਹੂੰ। ਤੇ ਭੈਣੇ ਫਿਰ ਅਹ, ਕਮੈਂਟਾਂ 'ਚ ਤੁਸੀਂ ਲੜਦੇ ਹੋ ਲੋਕਾਂ ਨਾਲ, ਉਹ ਫਿਰ ਕਿਵੇਂ ਹੁੰਦਾ?
ਉਹ ਵੀਰ ਜੀ ਲੋਕ ਗੰਦੇ ਕਮੈਂਟ ਕਰਦੇ ਆ, ਬਹੁਤ ਗੰਦੇ ਕਮੈਂਟ ਕਰਦੇ ਆ।
ਹੂੰ।
ਅਸੀਂ ਕਿਸੇ ਨੂੰ ਕੁਝ ਨਹੀਂ ਕਹਿੰਦੇ, ਅਸੀਂ ਆਪਣਾ ਰਿਚਾਰਜ ਕਰਵਾ ਕੇ ਆਪਣਾ ਚਲੋ ਟੈਨਸ਼ਨ ਦੂਰ ਕਰਨ ਵਾਸਤੇ ਜਾਂ ਕਿਵੇਂ ਵੀ ਅਸੀਂ ਆਪਣੀ ਵੀਡੀਓ ਪਾ ਰਹੇ ਹਾਂ ਆਪਣੀ ਆਈਡੀ ਤੇ, ਹਨਾ, ਤਾਂ ਲੋਕਾਂ ਦਾ ਮਤਲਬ ਕੀ ਹੈ ਸਾਨੂੰ ਗਲਤ ਕਹਿਣ ਦਾ?
ਹੂੰ। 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 ਤੁਸੀਂ ਬ- ਬ- ਬਹੁਤ ਸਾਰੇ ਕਮੈਂਟ ਜਿਹੜੇ ਬਹੁਤ ਲੋਕਾਂ ਨੇ ਗਲਤ ਕੀਤੇ ਹੁੰਦੇ, ਜਿਹੜੇ ਪੜ੍ਹਨੇ ਵੀ ਔਖੇ ਆ, ਤੇ ਉਹ ਲੋਕ ਤੁਸੀਂ ਉੱਪਰ ਲਾ ਕੇ ਉਹ ਕਰਦੇ ਹੋ, ਕਿਤੇ ਨਾ ਕਿਤੇ ਤੁਹਾਡੇ ਤੇ ਤਾਂ ਨਹੀਂ ਦਿੱਕਤ ਆਊਗੀ ਵੀ ਇਸ ਔਰਤ ਨੂੰ ਜਾਂ ਸੁਮਨ ਨੂੰ ਕੋਈ ਸੰਗ ਸ਼ਰਮ ਨਹੀਂ ਵੀ ਇਹੋ ਜਿਹੇ ਅਸ਼ਲੀਲ ਸ਼ਬਦ ਵੀ ਉੱਪਰ ਲਾ ਲੈਂਦੀ ਹੈ?
ਹਾਂਜੀ ਵੀਰ ਜੀ, ਲਿਖਣ ਵਾਲਿਆਂ ਨੂੰ ਨਹੀਂ ਜਦੋਂ ਸ਼ਰਮ ਤਾਂ ਆਪਾਂ ਨੂੰ ਉਹਨਾਂ ਦਾ ਜਵਾਬ ਦੇਣ ਲੱਗਿਆਂ ਕਾਹਦਾ ਸ਼ਰਮ ਹੈਗੀ, ਦੱਸੋ?
ਹੂੰ।
ਜਦੋਂ ਲਿਖਣ ਵਾਲਿਆਂ ਨੂੰ ਸ਼ਰਮ ਨਹੀਂ ਹੈਗੀ।
ਹੂੰ।
ਪਤਾ ਕੀ ਗੱਲ ਆ ਵੀਰ ਜੀ, ਜਨਾਨੀ ਦੀ ਵੀ ਔਰਤ ਔਰਤ ਦੀ ਇੱਜ਼ਤ ਵੀ ਓਨੀ ਹੁੰਦੀ ਆ ਤੇ ਮਰਦ ਦੀ ਇੱਜ਼ਤ ਵੀ ਓਨੀ ਹੁੰਦੀ ਆ, ਹਨਾ।
ਹੂੰ। ਹੂੰ।
ਤੇ ਜਦੋਂ ਕੋਈ ਮਰਦ ਅਸ਼ਲੀਲ ਗਾਲਾਂ ਲਿਖ ਰਿਹਾ ਹੈ ਜਾਂ ਗਾਲੀ ਗਲੋਚ ਕਰ ਰਿਹਾ ਹੈ ਤਾਂ ਕੀ ਔਰਤਾਂ ਨੂੰ ਕੋਈ ਹੱਕ ਨਹੀਂ ਆਪਦੇ ਆਪਦੇ ਜਿਹੜਾ ਉਹਨੂੰ ਗਲਤ ਬੋਲ ਰਿਹਾ ਉਹਨਾਂ ਨੂੰ ਜਵਾਬ ਦੇਣ ਦਾ?
ਹੂੰ। ਹੂੰ। ਆ ਉਹ ਇੱਜ਼ਤ ਦੇ ਨਾਂ ਤੇ ਚੁੱਪ ਰਵੇ ਬੰਦਾ, ਜੋ ਮਰਜ਼ੀ ਬੋਲੀ ਜਾਵੇ।
ਹਾਂ, ਬੰਦਾ ਜੋ ਮਰਜ਼ੀ ਬੋਲੀ ਜਾਵੇ।
ਹੂੰ। ਇਹ ਤਾਂ ਫਿਰ ਔਖਾ ਬਹੁਤ ਹੈ ਵੀ ਅ, ਇੱਕ ਔਰਤ ਨੂੰ ਤਾਂ ਇੱਕ ਨਾ ਉਹਦੇ ਨਾਂ ਤੇ ਜਦੋਂ ਮਰਜ਼ੀ ਪੀਸ ਲਓ ਇੱਜ਼ਤ ਦੇ ਨਾਂ ਤੇ।
ਹਾਂਜੀ ਹਾਂਜੀ ਹਾਂਜੀ।
ਹੂੰ। ਤੇ ਫਿਰ ਜਦੋਂ ਤੁਸੀਂ ਅਗਲੇ ਦਾ ਕਰਦੇ ਹੋ ਵੀ ਅਗਲੇ ਦਾ ਨਾਮ ਵੀ ਦੱਸਦੇ ਹੋ ਵੀ ਇਹ ਨੇ ਕੀਤਾ, ਉਹਨੇ ਆਹ ਕੀਤਾ, ਫਿਰ ਉਹ ਹਟ ਜਾਂਦੇ ਆ ਕਿ ਫਿਰ ਹੈ ਫਿਰ ਉਹ ਹੈ?
ਨਹੀਂ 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 ਹਟਦੇ, ਫਿਰ ਬਲੌਕ ਹੀ ਕਰਨੇ ਪੈਂਦੇ ਆ, ਹਟਦੇ ਨਹੀਂ ਵੀਰ ਜੀ, ਸੁਧਰਦੇ ਨਹੀਂਗੇ।
ਹੂੰ। ਅੱਛਾ, ਸੁਧਰਦੇ ਨਹੀਂ। ਹੂੰ।
ਇੱਕ ਕਮੈਂਟ ਦਾ ਰਿਪਲਾਈ ਕਰਤਾ, ਉਹਨਾਂ ਨੇ ਦਸ ਹੋਰ ਕਰ ਦੇਣੇ ਆ ਉੱਥੇ।
ਹਾਂ। ਸਗੋਂ ਐ ਵੀ ਹੁੰਦਾ ਹੋਊਗਾ ਦਸ ਹੋਰ ਗਲਤ ਕਰਦੇ ਹੋਣਗੇ ਵੀ ਸਾਡਾ ਵੀ ਨਾਂ ਲਵੇ।
ਹਾਂ, ਸਾਡਾ ਵੀ ਨਾਂ ਲਵੇ, ਕੀ ਪਤਾ ਵੀ ਹੁਣ ਉਹਨਾਂ ਦੇ ਮਨ ਵਿੱਚ ਕੀ ਗੱਲ ਆ ਵੀਰ ਜੀ, ਆਪ ਉਹਨਾਂ ਨੂੰ ਉਹਨਾਂ ਦਾ ਪਤਾ, ਹਨਾ।
ਹੂੰ। ਹੂੰ। ਤੇ ਇੰਨੀ ਮਾੜੀ ਪਤਾ ਨਹੀਂ ਸੋਚ ਕਿੱਥੋਂ ਲਿਆਉਂਦੇ। ਉਹਨਾਂ ਦੇ ਘਰੇ ਵੀ ਤਾਂ ਉਹੀ ਧੀਆਂ ਭੈਣਾਂ, ਉਹੀ ਮਾਵਾਂ, ਉਹੀ ਔਰਤ ਹੀ ਮਾਂ ਹੁੰਦੀ ਹੈ, ਔਰਤ ਹੀ ਧੀ ਭੈਣ ਹੁੰਦੀ ਹੈ, ਔਰਤ ਹੀ ਔਰਤ ਦੇ ਨਾਲ ਹੀ ਵਿਆਹ ਹੁੰਦੇ ਆ। ਫਿਰ ਉਹ ਔਰਤ ਦੇ ਪ੍ਰਤੀ ਇੱਕ ਦੇ ਪ੍ਰਤੀ ਏਡਾ ਨਜ਼ਰੀਆ ਗਲਤ ਕਿਵੇਂ ਕਰ ਲੈਂਦੇ?
ਇਹ ਤਾਂ ਵੀਰ ਜੀ ਹੁਣ ਉਹਨਾਂ ਦਾ interview ਲੈਣਾ ਪੈਣਾ ਆਪਾਂ ਨੂੰ।
<laughs> ਹੂੰ।
ਉਹਨਾਂ ਦਾ interview ਲੈਣਾ ਪੈਣਾ ਵੀ ਕਿਉਂ ਏਦਾਂ ਤੁਸੀਂ ਕਰਦੇ ਹੋ, ਵੀ ਤੁਹਾਡੇ ਘਰ ਸਭ ਕੁਝ ਹੈਗਾ ਹੈ ਹਨਾ, ਤੇ ਕਿਉਂ ਤੁਸੀਂ ਏਦਾਂ ਕਰਦੇ ਹੋ?
ਹੂੰ। ਹੂੰ।
ਉਹ ਕਹਿੰਦੇ ਆ ਨਾ ਵੀਰ ਜੀ, ਜਦੋਂ ਚੰਗੀ ਪਰਵਰਿਸ਼ ਜਿਹਨੂੰ ਮਿਲੀ ਹੁੰਦੀ ਹੈ ਨਾ, ਕਈ ਵੀਰ ਆਪਾਂ ਨੂੰ ਬਹੁਤ ਵਧੀਆ ਕਮੈਂਟ ਵੀ ਕਰਦੇ ਆ, ਐਡੀ ਮਾੜੇ ਕੋਈ ਸਾਰੀ ਦੁਨੀਆ ਮਾੜੀ ਨਹੀਂ ਹੈਗੀ, ਬਹੁਤ ਵਧੀਆ ਕਮੈਂਟ ਵੀ ਆਉਂਦੇ ਹੈਗੇ ਆ।
ਹੂੰ। ਹੂੰ। ਹੂੰ।
ਉਹ ਪਰਵਰਿਸ਼ ਤੇ ਸਾਰੀ ਗੱਲ ਆ ਜਾਂਦੀ ਹੈ ਨਾ।
ਬਿਲਕੁਲ ਬਿਲਕੁਲ। ਜੇ ਮਾਂ ਪਿਓ ਚੰਗਾ ਪਰਵਰਿਸ਼ ਦੇਊਗਾ ਤਾਂ ਹਨਾ, ਤੇ ਚੰਗੀ ਫਿਰ ਗਾਂਹ।
ਹਾਂ।
ਅਸਲ ਦੇ ਵਿੱਚ ਬੰਦੇ ਦੀ ਪਤਾ ਹੀ ਉਦੋਂ ਲੱਗਦਾ ਵੀ ਔਰਤ ਦੀ ਕਿੰਨੀ ਕੁ ਇੱਜ਼ਤ ਕਰਦਾ ਵੀ ਅਸਲੀ ਬੰਦਾ ਜਾਂ ਉਹਦੀ ਪਰਵਰਿਸ਼ ਕਿਵੇਂ ਆ, ਔਰਤ ਦੀ ਇੱਜ਼ਤ ਤੋਂ ਪਤਾ ਲੱਗਦਾ।
ਹਾਂਜੀ ਹਾਂਜੀ।
ਪਰ ਅੱਜ ਕੱਲ੍ਹ ਦੁਨੀਆ ਘਰਾਂ 'ਚ ਹੀ ਆਪਦੀਆਂ ਘਰ ਵਾਲੀਆਂ ਨੂੰ ਜਦੋਂ ਗਾਲਾਂ ਕੱਢੀ ਜਾਂਦੇ ਆ ਆਪਦੀਆਂ, ਇਹ ਨਹੀਂ ਪਤਾ ਲੱਗਦਾ ਵੀ ਭੈਣ ਮੂਹਰੇ ਆ ਕੌਣ ਆ, ਵੀ ਗਾਲਾਂ ਕੱਢੀ ਜਾਂਦੇ, ਫਿਰ ਉਹ ਇਹੋ ਜਿਹਾ ਹੀ ਮੈਸੇਜ ਜਾਣਾ ਬੱਚਿਆਂ ਦੇ ਵੀ ਗਾਂਹ ਗਾਂਹ ਸਿੱਖੀ ਜਾਂਦੇ ਆ।
ਹਾਂਜੀ। ਹਾਂਜੀ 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 ਹਾਂਜੀ।
ਹੂੰ। ਤੇ ਫਿਰ ਭੈਣੇ ਕਿਵੇਂ ਦੀ ਜ਼ਿੰਦਗੀ ਹੈ ਤੁਹਾਡੀ, ਕਿਵੇਂ ਇੰਨੀਆਂ ਮੁਸ਼ਕਲਾਂ ਦੇ ਬਾਵਜੂਦ ਵੀ ਤੁਸੀਂ ਹੱਸਦੇ ਖੇਡਦੇ ਹੋ, ਤੇ ਉਸ ਹੱਸਣ ਖੇਡਣ ਤੇ ਲੋਕਾਂ ਨੂੰ ਬਹੁਤ ਦਿੱਕਤ ਹੈ, ਹੈਂ ਉਹਨਾਂ ਨੂੰ ਇਹ ਤਾਂ ਪਤਾ ਨਹੀਂ ਵੀ ਤੁਹਾਡੀ ਕਹਾਣੀ ਕੀ ਹੈ।
ਹਾਂਜੀ ਹਾਂਜੀ। ਸਹੀ ਗੱਲ ਆ। ਪਰ ਵੀਰ ਜੀ ਮੈਂ ਤਾਂ ਇਹੀ ਕਹਿੰਨੀ ਆ ਵੀ ਜਿਹੜੀ ਵੀ ਲੇਡੀਜ਼ ਆਪਣੇ ਸੋਸ਼ਲ ਮੀਡੀਆ ਤੇ ਕੰਮ ਕਰ ਰਹੀ ਆ ਹਨਾ, ਕੋਈ ਨਾ ਕੋਈ ਦਿੱਕਤ ਹੁੰਦੀ ਆ ਉਹਨਾਂ ਨੂੰ, ਕੋਈ ਨਾ ਕੋਈ ਉਹਨਾਂ ਦੇ ਨਾਲ ਘਟਨਾ ਵਾਪਰੀ ਹੁੰਦੀ ਆ, ਕੋਈ ਨਾ ਕੋਈ ਉਹਨਾਂ ਦਾ ਅਤੀਤ ਹੁੰਦਾ ਆ।
ਹੂੰ। ਹੂੰ।
ਲੋਕ ਇਹ ਜਾਣਨ ਦੀ ਕੋਸ਼ਿਸ਼ ਨਹੀਂ ਕਰਦੇ।
ਹੂੰ। ਲੋਕ ਹੂੰ।
ਆਪਣਾ ਮਤਲਬ ਕਮੈਂਟਾਂ ਦੇ ਵਿੱਚ ਉਹਨਾਂ ਨੇ ਥੋਪ ਦੇਣਾ ਜਿਹੜਾ ਕੁਝ ਥੋਪਣਾ, ਉਹਨੂੰ ਐ ਨਹੀਂ ਸੋਚਣਗੇ ਵੀ ਇਹਨਾਂ ਦੇ ਕੀ ਮੁਸੀਬਤ ਹੈ, ਕਿਉਂ ਇਸ ਪਬਲਿਕ ਦੇ ਸਾਹਮਣੇ ਨੱਚ ਰਹੀਆਂ ਨੇ ਜਾਂ ਵੀਡੀਓ ਪਾ ਰਹੀਆਂ ਨੇ, ਉਹ ਚੀਜ਼ ਨਹੀਂ ਉਹ ਸੋਚਦੇ।
ਹੂੰ। ਤੁਹਾਡੇ ਨੱਚਣ ਤੇ ਬਹੁਤ ਸਵਾਲ ਉੱਠਦੇ ਆ।
ਨਹੀਂ ਵੀਰ ਜੀ, ਤੁਸੀਂ ਵੀ ਤਾਂ ਮੇਰੀ ਵੀਡੀਓ ਦੇਖਦੇ ਹੋ, ਇੰਨੀਆਂ ਗਲਤ ਵੀਡੀਓ ਤਾਂ ਨਹੀਂ ਹੁੰਦੀਆਂ ਨਾ ਮੇਰੀ।
ਨਹੀਂ ਨਹੀਂ, ਮੈਂ ਗਲਤ ਮੈਂ ਤਾਂ ਗਲਤ ਨਹੀਂ ਕਹਿੰਦਾ, ਮੈਂ ਤਾਂ ਇਹ ਕਹਿੰਦਾ ਵੀ ਸਵਾਲ ਲੋਕੀ ਬੜੇ ਉਠਾਉਂਦੇ ਆ।
ਹਾਂਜੀ ਹਾਂਜੀ।
ਥੋੜਾ ਕਿ ਨੱਚਣ ਦਾ ਸਟਾਈਲ ਇਹੋ ਜਿਹਾ, ਪਿਸਤੌਲ ਵੀ ਬੜਾ ਰੱਖਦੇ ਹੋ ਤੁਸੀਂ ਹਨਾ?
ਲੋਕਾਂ ਨੂੰ ਪਤਾ ਨਹੀਂ ਕੀ ਪ੍ਰੋਬਲਮ ਆ। ਪਤਾ
ਨਹੀਂ ਅਸਲੀ ਹੈ ਕਿ ਨਕਲੀ ਹੋ?
ਉਹ ਤਾਂ ਵੀਰ ਜੀ ਨਕਲੀ ਆ, ਬਸ ਆਪ ਵੀ ਹੱਸ ਲਈਦਾ ਹੈ ਤੇ ਚਾਰ ਭੈਣਾਂ ਭਰਾਵਾਂ ਨੂੰ ਵੀ ਆਪਣਾ ਤਾਂ।
ਇੱਥੇ ਰੱਖਦੇ ਹੋ ਨਾ ਪਿਸਤੌਲ ਪੂਰਾ।
ਹਾਂਜੀ।
ਅੱਛਾ, ਲੱਕੜ ਦਾ ਉਹ ਹੈ।
ਵਾਹ ਵਾਲੇ ਵਧੀਆ।
ਹਾਂ ਹਾਂ।
ਮੈਂ ਤਾਂ ਸਾਫ ਕਰੇ ਇੰਦੀ ਕਾ ਅੱਜ ਸਾਨੂੰ ਪਤਾ ਲੱਗਾ ਵੀ ਨੇੜੂ ਉਹ ਬਹੁਤ ਵੇਂਦਾ ਨਾ ਭਾਊ ਬਹੁਤ ਵੇਂਦਾ।
ਅੱਛਾ।
ਉਹ ਨਕਲੀ ਪਿਸਤੌਲ ਹੈ। ਕਈ ਵੀਰਾਂ ਦੇ ਕਮੈਂਟ ਵੀ ਆਉਂਦੇ ਆ, ਬੜੇ
ਹੂੰ।
ਉਹਨੇ ਆਉਂਦਾ ਕਹਿ ਦਿੱਤਾ ਨਾ ਪਿਸਤੌਲ ਵਾਲੀ ਆ
ਮਜ਼ਾਕੀਏ ਕਮੈਂਟ ਆਉਂਦੇ ਆ,
ਹੂੰ।
ਗਈ।
ਪਿਸਤੌਲ ਦੇ ਦੇ, ਜਵਾਕ ਰੋਈ ਜਾਂਦਾ, ਕੋਈ ਕਿੱਦਾਂ ਦੇ ਕਮੈਂਟ ਕਰਦਾ। ਉਹ ਕਮੈਂਟ ਪੜ੍ਹ ਕੇ ਨਾ ਤੇ ਮੇਰੀ ਅੱਧੀ ਟੈਨਸ਼ਨ ਦੂਰ ਹੋ ਜਾਂਦੀ ਹੈ ਵੀਰ ਜੀ।
ਹੂੰ ਜਿੱਥੇ ਜਿੱਥੇ ਹੈ ਨਾ ਉਹ ਉਹ ਗਲਤ ਆਉਂਦੇ, ਉੱਥੇ ਚੰਗੇ ਵੀ ਕਮੈਂਟ ਆਉਂਦੇ ਆ।
ਹਾਂ ਹਾਂ, ਚੰਗੇ ਵੀ ਆਉਂਦੇ ਆ, ਬਹੁਤ ਵਧੀਆ ਹੱਸਣ ਵਾਲੇ ਕਮੈਂਟ ਹੁੰਦੇ ਆ, ਪੜ੍ਹ ਕੇ ਮਤਲਬ ਵਧੀਆ ਲੱਗਦਾ, ਵਧੀਆ ਫੀਲ ਹੁੰਦਾ ਕਿ ਸਾਡੀ ਵਜ੍ਹਾ ਨਾਲ ਕੋਈ, ਅਸੀਂ ਚਾਹੇ ਦੁਖੀ ਹੈਗੇ ਆ ਪਰ ਸਾਡੀ ਵਜ੍ਹਾ ਨਾਲ ਕੋਈ ਹੱਸ ਰਿਹਾ ਹੈ।
ਹੂੰ। ਹੱਸ ਰਿਹਾ, ਹਾਂ।
ਹਾਂਜੀ।
ਉਹੀ ਸ਼ਾਇਦ ਦੁਆਵਾਂ ਤੁਹਾਨੂੰ ਕਿਤੇ ਨਾ ਕਿਤੇ ਮਿਲਣਗੀਆਂ, ਤੁਹਾਡੀ ਜ਼ਿੰਦਗੀ ਦਾ ਜਿਹੜਾ ਹਨਾ ਘਾਟਾ ਉਹ ਪੂਰਾ ਹੋ ਜਾਊਗਾ।
ਹਾਂਜੀ। ਹਾਂਜੀ।
ਹੂੰ, ਮੈਨੂੰ ਲੱਗਦਾ ਉਹ ਸਭ ਤੋਂ ਵੱਡੀ ਦੌਲਤ ਹੈ ਜਿਹੜੀ ਤੁਸੀਂ ਲੋਕਾਂ ਨੂੰ ਖੁਸ਼ ਕਰਕੇ ਕਮਾ ਰਹੇ ਹੋ, ਦੁਆਵਾਂ ਲੈ ਰਹੇ ਹੋ ਹਨਾ।
ਹਾਂਜੀ ਹਾਂਜੀ। ਕਈ ਮੈਂ ਕਮੈਂਟ ਆਉਂਦੇ ਆ ਤੁਹਾਨੂੰ ਕਿ ਇੱਥੇ ਪੈਸੇ ਮਿਲਦੇ ਆ, ਮੈਂ ਉਹਨਾਂ ਨੂੰ ਇੱਕੋ ਹੀ ਗੱਲ ਕਹਿਣਾ ਚਾਹਾਂਗੀ ਕਿ ਪੈਸਿਆਂ ਤੋਂ ਵੱਧ ਕੇ ਵੀ ਇੱਕ ਪਛਾਣ ਹੁੰਦੀ ਆ, ਜੋ ਸਾਡੀ ਪਛਾਣ ਬਣ ਚੁੱਕੀ ਆ।
ਹੂੰ। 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 ਨਾਮ ਬਣ ਗਿਆ, ਅਸੀਂ ਕਿੰਨੀ ਦੂਰੋਂ ਤੁਹਾਡੇ ਕੋਲੇ ਆਏ interview ਕਰਨ, ਤੋਂ ਪੂਰੀ ਦੁਨੀਆ ਜਾਂਦੇ, ਵਿਦੇਸ਼ਾਂ 'ਚ ਵੀ ਤੁਹਾਡੇ ਚਰਚੇ ਆ ਹਨਾ।
ਨਾਮ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੂੰ।
ਤੇ
ਬਾਕੀ ਲੋਕਾਂ ਨੇ ਤਾਂ ਸੀਤਾ ਮਾਤਾ ਨੂੰ ਵੀ ਨਹੀਂ ਛੱਡਿਆ ਸੀਗਾ,
ਹੂੰ
ਵੇਖਾ ਜਾਵੇ ਤਾਂ।
ਹੂੰ ਬਾਬੇ ਨਾਨਕ ਨੂੰ ਗਲਤ ਕਹਿਤਾ ਸੀਗਾ।
ਹਾਂਜੀ ਹਾਂਜੀ
ਹੂੰ ਇਸ ਲਈ ਦੁਨੀਆ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਤੁਸੀਂ ਆਪਣੀ ਜ਼ਿੰਦਗੀ ਨੂੰ ਜੀਓ, ਤੁਸੀਂ ਜੋ ਜੋ ਕੰਮ ਕਰਦੇ ਹੋ ਕਰੀ ਚੱਲੋ।
ਹਾਂਜੀ।
ਉਹਨਾਂ ਨੂੰ ਤੁਸੀਂ ਇਗਨੋਰ ਕਰਨਾ ਸ਼ੁਰੂ ਕਰੋ ਜਿਹੜੇ ਗਲਤ ਕਮੈਂਟ ਕਰਦੇ ਆ, ਤੇ ਜਿਹੜੇ ਚੰਗੇ ਕਰਦੇ ਤੁਸੀਂ ਉਹਨਾਂ ਨੂੰ ਉਹ ਲੈ ਕੇ ਆਓ ਵੀ ਆ ਇਸ ਬੰਦੇ ਨੇ ਮੈਨੂੰ ਹੌਸਲਾ ਅਫਜ਼ਾਈ ਕੀਤੀ ਹੈ। ਮੈਨੂੰ ਲੱਗਦਾ ਉਸ ਤੋਂ ਉਹ ਰੀਲ ਵੀ ਨਹੀਂ ਚੱਲਦੀ ਹੋਣੀ ਚੰਗੇ ਕਮੈਂਟ ਵਾਲੀ ਆ, ਹਨਾ?
ਪਤਾ ਹੀ ਕੀ ਗੱਲ ਆ ਵੀਰ ਜੀ, ਅੱਜ ਕੱਲ ਨਾ ਲੋਕ ਮਾੜਾ ਮਾੜਾ ਦੇਖਣਾ ਪਸੰਦ ਕਰਦੀ ਆ।
ਹਾਂ, ਦੁਨੀਆ ਵੀ ਮਾੜਾ ਹੀ ਵੇਖਣਾ ਪਸੰਦ ਕਰਦੀ ਹੈ। ਹੂੰ
ਹੁਣ ਆਹੀ ਰੀਲ ਆਪਾਂ ਜਿਹੜੀਆਂ ਆਪਾਂ ਨੱਚ ਟੱਪ ਕੇ ਬਣਾ ਰਹੇ ਹਾਂ ਜਾਂ ਕੁਛ ਵੀ, ਇਹ ਰੀਲਾਂ ਬਹੁਤ ਘੱਟ ਸ਼ੇਅਰ ਹੁੰਦੀਆਂ, ਬਹੁਤ ਜ਼ਿਆਦਾ ਸ਼ੇਅਰ ਹੁੰਦੀਆਂ ਨੇ ਮਤਲਬ।
ਹੂੰ ਹੂੰ ਹੂੰ
ਤੇ ਜਿਹੜੀਆਂ ਵੀਡੀਓ ਕੋਈ ਆਪਾਂ ਧਾਰਮਿਕ ਗਾਣੇ ਤੇ ਬਣਾ ਦਈਏ ਜਾਂ ਕੁਛ, ਉਹ ਵੀਡੀਓ ਸ਼ੇਅਰ ਹੀ ਨਹੀਂ ਕਰਦੇ ਲੋਕ, ਉਹਦੇ ਤੇ ਨਾ ਕੋਈ ਲਾਈਕ ਨਾ ਕਮੈਂਟ, ਕਿਉਂਕਿ ਲੋਕ ਦੇਖਣਾ ਹੀ ਇਹੋ ਜਿਹੀਆਂ ਚੀਜ਼ਾਂ ਚਾਹੁੰਦੇ ਨੇਗੇ।
ਹੂੰ ਹੂੰ
ਬਣਾਵਣ ਵਾਲੇ ਦਾ ਕਸੂਰ ਨਹੀਂ ਹੁੰਦਾ, ਦੇਖਣ ਵਾਲੇ ਦਾ ਕਸੂਰ ਹੁੰਦਾ ਆ।
ਹੂੰ ਹੂੰ ਜੇ ਚੰਗੀਆਂ ਚੀਜ਼ਾਂ ਨੂੰ ਦੇਖਣ ਤਾਂ ਚੰਗੀਆਂ ਚੀਜ਼ਾਂ ਬਣਨ ਲੱਗ ਜਾਣ।
ਹਾਂ ਹਾਂ, ਮੈਂ ਕਹਿੰਦੀ ਹਾਂ ਚੰਗੀਆਂ ਚੀਜ਼ਾਂ ਨੂੰ ਲੋਕ ਦੇਖਣ ਨਾ, ਤੇ ਕਦੀ Instagram ਤੇ ਕੋਈ ਗੰਦ ਨਾ ਪਾਵੇ।
ਹੂੰ ਹੂੰ Instagram ਤੇ ਇੰਨਾ ਕੁ ਹੋ ਗਿਆ ਵੀ ਬਹੁਤ ਸਾਰੀਆਂ ਔਰਤਾਂ ਵੀ ਆਪਦਾ ਸਰੀਰ ਹੀ ਵਿਖਾਉਣ ਲੱਗ ਗਈਆਂ, ਉਹ ਤਾਂ ਉਹ ਵੀ ਤਾਂ ਬਹੁਤ ਗਲਤ ਹੈ।
ਉਹ ਵੀ ਤਾਂ ਗਲਤ ਆ ਵੀਰ ਜੀ, ਬਹੁਤ ਗਲਤ ਆ ਉਹ।
ਹੂੰ
ਉਹਨਾਂ ਦੇ ਖਿਲਾਫ ਲੋਕ ਨਹੀਂ ਬੋਲਦੇ, ਉੱਥੇ ਤਾਂ ਕਮੈਂਟ ਕਰਦੇ ਨੇ ਵੈਰੀ ਨਾਈਸ ਮੈਡਮ ਜੀ, ਬਿਊਟੀਫੁਲ ਮੈਡਮ ਜੀ।
ਹੂੰ ਹੂੰ
ਸਾਡੇ ਜਿਹੜਾ ਪੂਰਾ ਮਤਲਬ ਕੱਪੜਿਆਂ ਨਾਲ ਸਰੀਰ ਢੱਕਾ ਹੁੰਦਾ ਹੈ, ਉੱਥੇ ਸਾਨੂੰ ਲੋਕ ਗਲਤ ਕਮੈਂਟ ਕਰਦੇ ਆ।
ਹੂੰ ਇਹ ਮਜਬੂਰ ਕਰਦੇ ਵੀ ਇਹ ਵੀ ਉਹੀ ਕਰਨ।
ਹਾਂ, ਵੀ ਉਹ ਹੀ ਕਰਨ, ਪਰ ਅਸੀਂ ਕਰਦੇ ਨਹੀਂਗੇ, ਅਸੀਂ ਕਰਦੇ ਨਹੀਂਗੇ।
ਹੂੰ
ਸਾਨੂੰ ਚਾਹੇ ਪੈਸਾ ਮਿਲੇ ਚਾਹੇ ਨਾ ਮਿਲੇ, ਸਭ ਤੋਂ ਵੱਡੀ ਹੁੰਦੀ ਹੈ ਵੀਰ ਜੀ ਇੱਜ਼ਤ।
ਹੂੰ ਹੂੰ
ਤੇ ਸਾਡੀ ਇੱਜ਼ਤ ਬਹੁਤ, ਚਲੋ ਗਲਤ ਕਮੈਂਟ ਕਰਨ ਵਾਲੇ ਤਾਂ ਨਹੀਂ ਕਰਦੇ, ਪਰ ਕਈ ਵੀਰ ਬਹੁਤ ਜ਼ਿਆਦਾ ਇੱਜ਼ਤ ਕਰਦੇ ਆ ਜੋ ਸਾਡੇ ਨਾਲ ਗੱਲ ਕਰਨ ਨੂੰ ਵੀ ਤਰਸਦੇ ਆ।
ਹੂੰ ਬਹੁਤ ਦੁਨੀਆ ਤੁਹਾਨੂੰ ਮੈਸੇਜ ਕਰਦੀ ਹੋਣੀ ਆ ਵੀ ਸਾਨੂੰ ਹਨਾ ਵੀ।
ਹਾਂਜੀ ਹਾਂਜੀ, ਬਹੁਤ ਮੈਸੇਜ ਕਰਦੇ।
ਹੂੰ ਤੇ ਫੈਨ ਫੋਲੋਇੰਗ ਪੂਰੀ ਹੋ ਗਈ ਹੁਣ ਏਰੀਏ 'ਚ ਕਿ ਨਹੀਂ? ਪੂਰੀ ਜਾਣ ਪਛਾਣ ਹੋ ਗਈ?
ਹਾਂਜੀ, ਜਾਣ ਪਛਾਣ ਹੋ ਗਈ ਜੀ।
ਹੁਣ ਤਾਂ ਫੋਟੋ ਫਾਟੋ ਖਿਚਾਉਣ ਵਾਲੇ ਬਹੁਤ ਆਉਂਦੇ ਹੋਣੇ ਹੈਂ?
ਹਾਂਜੀ ਹਾਂਜੀ। ਹੂੰ।
ਫਿਰ ਉਹ
ਪਰ ਮੈਂ ਖਿਚਾਉਂਦੀ ਨੀ ਗੀ, ਕਿਉਂਕਿ ਮੈਂ ਇਕੱਲੀ ਆਪਣੀ ਵੀਡੀਓ ਬਣਾ ਕੇ ਖੁਸ਼ ਹਾਂ।
ਅੱਛਾ, ਨਹੀਂ ਫਿਰ ਕਿਸੇ ਨੂੰ ਤਾਂ ਖਿਚਾਇਆ ਤਾਂ ਕਰੋ।
ਹਾਂਜੀ।
ਲੋਕ ਜੇ ਕੋਈ ਕਵੇ ਵੀ ਸਾਡੇ ਨਾਲ ਫੋਟੋ ਖਿਚਾ ਲਓ, ਉਹਨੂੰ ਖਿਚਾ ਤਾਂ ਲਿਆ ਕਰੋ।
ਨਹੀਂ ਜੀ, ਪਤਾ ਹੀ ਕੀ ਗੱਲ ਆ, ਸਾਡੇ ਰਾਵਾਂ ਸਿੱਖਾਂ ਦੇ ਨਾ ਸਭ ਤੋਂ ਵੱਡੀ ਮਤਲਬ ਕਿ ਇਹ ਗੱਲ ਹੈਗੀ ਆ ਕਿ ਅੱਜ ਮੈਂ ਕਿਸੇ ਨਾਲ ਫੋਟੋ ਖਿਚਾ ਰਹੀ ਆ ਨਾ, ਉਹ ਫੋਟੋ ਕਿਸੇ ਨੇ ਸਾਡੇ ਰਿਸ਼ਤੇਦਾਰੀ 'ਚ ਦਿਖਾਤੀ, ਅਸੀਂ ਚਾਹੇ ਭੈਣ ਭਰਾ ਹੀ ਬਣ ਕੇ ਖੜੇ ਗਏ ਆ, ਲੋਕਾਂ ਨੇ ਉਹਨਾਂ ਨੂੰ ਉਹਨੂੰ ਗਲਤ ਨਜ਼ਰੀਆ ਦੇਣਾ।
ਹਾਂ ਹਾਂ ਹੂੰ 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 ਮਤਲਬ ਇੰਨੀਆਂ ਕੁ ਵੀ ਇੰਨਾ ਕੁ ਬੰਦਿਸ਼ਾਂ ਪਾਈਆਂ ਹੋਈਆਂ ਵੀ ਤੁਸੀਂ ਫੋਟੋ ਵੀ ਨਹੀਂ ਕਰਾ ਸਕਦੇ, ਚਾਹੇ ਕੋਈ ਸਿਰਫ ਇੱਕ ਸਿਰਫ ਐ ਜੇ ਤੁਹਾਡੇ ਫੈਨ ਦੇ ਤੌਰ ਤੇ ਫੋਟੋ ਖਿਚਾਵੇ।
ਹਾਂਜੀ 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 ਹਾਂਜੀ।
ਹੂੰ ਖਿਚਾ ਨਹੀਂ ਸਕਦੇ।
ਇਸ ਕਰਕੇ ਆਪਾਂ ਨਹੀਂ ਖਿਚਾਉਂਦੇ ਕਿ ਮਤਲਬ ਸਾਡੇ ਰਿਸ਼ਤੇਦਾਰਾਂ ਤੇ ਕੋਈ ਉਂਗਲ ਨਾ ਉਠਾ ਸਕੇ ਵੀ ਤੁਹਾਡੀ ਕੁੜੀ ਆ ਪਤਾ ਨਹੀਂ ਕਿਹੜੇ ਫਲਾਣੇ ਨਾਲ ਖੜ ਕੇ ਵੀਡੀਓ ਬਣਾ ਰਹੀ ਹੈ, ਕਿਹਦੇ ਨਾਲ ਫੋਟੋ ਖਿਚਾ ਰਹੀ ਹੈ।
ਹੂੰ
ਇਸ ਕਰਕੇ ਮੈਂ ਇਕੱਲੀ ਖੁਸ਼ ਹਾਂ, ਇਕੱਲੀ ਵੀਡੀਓ ਬਣਾ ਕੇ ਖੁਸ਼ ਹਾਂ।
ਔਰਤ ਦੀ ਜ਼ਿੰਦਗੀ ਕਿੰਨੀ ਮੁਸ਼ਕਲ ਆ, ਉਹ ਹਨਾ ਮਸ਼ਹੂਰ ਹੋ ਕੇ ਵੀ ਉਹ ਆਪਣਾ ਉਹ ਨਹੀਂ ਕਰ ਸਕਦੀ ਵੀ ਆਪਣੇ ਹਨਾ ਜਿਹੜੇ ਉਹਨੂੰ ਪਸੰਦ ਕਰਨ ਵਾਲੇ ਉਹਦੇ ਫੈਨ ਆ, ਉਹਨਾਂ ਨੂੰ ਉਹ ਫੋਟੋ ਨਹੀਂ ਕਰਾ ਸਕਦੀ ਉਹਨਾਂ ਨਾਲ।
ਹਾਂਜੀ।
ਹੂੰ ਭੈਣ ਜੀ, ਤੁਸੀਂ ਤੁਹਾਡਾ ਅਨਮੁੱਲਾ ਟਾਈਮ ਦਿੱਤਾ, ਆਪਣੇ ਦਿਲ ਦੀਆਂ ਗੱਲਾਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ, ਠੀਕ ਹੈ ਵੀਰ ਜੀ, ਪਰ ਮੈਂ ਇੱਕ ਗੱਲ, ਇੱਕ ਮੈਂ ਆਪਣੇ ਰਿਸ਼ਤੇਦਾਰਾਂ ਨੂੰ ਮੈਸੇਜ ਦੇਣਾ ਚਾਹਾਂਗੀ, ਜਿਹੜੇ ਵੀ ਮੇਰੇ ਰਿਸ਼ਤੇਦਾਰ ਦੂਰੋਂ ਨੇੜੋਂ ਦੇ ਮੇਰਾ interview ਦੇਖ ਰਹੇ ਆ, ਮੈਂ ਉਹਨਾਂ ਦੇ ਅੱਗੇ ਇੱਕ ਹੀ ਸਵਾਲ ਕਰਨਾ ਚਾਹਾਂਗੀ।
ਹੂੰ ਹੂੰ ਹੂੰ
ਜੇ ਮੈਂ ਉਹ ਕਹਿ ਰਹੇ ਨੇ ਨਾ ਤੁਸੀਂ ਵੀਡੀਓ ਬਣਾਉਣੀ ਛੱਡ ਦਿਓ, ਮੈਂ ਵੀਡੀਓ ਬਣਾਉਣੀ ਛੱਡ ਦਿੰਨੀ ਆ।
ਹੂੰ
ਸਿਰਫ ਇੱਕ ਆਸ ਆ ਕਿ ਸ਼ਾਇਦ ਵੀਡੀਓ ਬਣਾਉਣ ਤੋਂ ਅਸੀਂ ਆਪਣੇ ਪੈਰਾਂ ਤੇ ਖੜੇ ਹੋ ਜਾਈਏ, ਆਪਣਾ ਇਲਾਜ ਕਰਵਾ ਸਕੀਏ ਜਾਂ ਕੁਛ ਵੀ। ਇਸ ਤੋਂ ਜ਼ਿਆਦਾ ਕੋਈ ਖੁਆਇਸ਼ ਨਹੀਂ ਹੈਗੀ ਦਿਲ ਵਿੱਚ ਕਿ ਅਸੀਂ ਮਹਿਲ ਮਾੜੀਆਂ ਪਾ ਲਈਏ।
ਹੂੰ ਹੂੰ ਤੁਸੀਂ ਕਰਾ ਦਿਓ, ਤੁਸੀਂ ਕਰਾ ਦਿਓ, ਤੁਸੀਂ ਛੱਡ ਦਿਓਗੇ।
ਹਾਂਜੀ, ਹਾਂ, ਮੈਂ ਛੱਡ ਦੂੰਗੀ। ਮੇਰੇ ਰਿਸ਼ਤੇਦਾਰ ਮੇਰਾ ਇਲਾਜ ਕਰਵਾ ਦੇਣ, ਜਿਹੜੇ ਮੈਨੂੰ ਅੱਜ ਲੜਦੇ ਨੇ, ਮੈਨੂੰ ਗੱਲਾਂ ਬਣਾਉਂਦੇ ਗਿਆ, ਉਹ ਮੈਨੂੰ ਕਹਿ ਦੇਣ ਵੀ ਹਾਂ ਕੱਲ੍ਹ ਨੂੰ ਤੇਰੇ ਨਾਲ ਕੁਛ ਵੀ ਮਾੜਾ ਹੁੰਦਾ ਹੈ ਤੇ ਅਸੀਂ ਆਪਦੇ ਘਰ ਬੈਠ ਕੇ ਤੈਨੂੰ ਰੋਟੀ ਖਵਾ ਸਕਦੇ ਹਾਂ, ਮੈਂ ਇਹ ਕੰਮ ਅੱਜ ਹੀ ਛੱਡ ਦੇਵਾਂਗੀ।
ਹਾਂ ਹਾਂ, ਜਿਹੜੇ ਕਹਿੰਦੇ ਆ, ਹਾਂ। ਹੂੰ ਹੂੰ
ਇਹ ਮੇਰੇ ਰਿਸ਼ਤੇਦਾਰਾਂ ਦੇ ਵਾਸਤੇ ਮੈਸੇਜ ਆ।
ਹੂੰ ਰਿਸ਼ਤੇਦਾਰਾਂ ਦੇ ਨੂੰ ਕਹਿਣਾ ਬਹੁਤ ਸੌਖਾ, ਤੇ ਜਦੋਂ ਹੁਣ ਇਹ ਗੱਲ ਹੋਊਗੀ ਵੀ ਮੈਨੂੰ ਕਰ ਦਿਓ, ਕਿਸੇ ਨੇ ਕਹਿਣਗੇ ਅਸੀਂ ਤਾਂ ਰਿਸ਼ਤੇਦਾਰ ਹੀ ਨਹੀਂ।
ਹਾਂਜੀ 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 ਵੀਰ ਜੀ, ਸਹੀ ਗੱਲ ਆ।
ਹੂੰ ਹੂੰ
ਕੋਈ ਕਿਸੇ ਨੂੰ ਨਹੀਂ ਦਿੰਦਾ ਹੈਗਾ।
ਹੂੰ
ਕਿਸੇ ਕੋਲ ਹੈ ਤਾਂ ਖਾ ਲਓ, ਜੇ ਨਹੀਂ ਹੈਗਾ ਤਾਂ ਬੈਠੇ ਰਹੋ ਭੁੱਖੇ।
ਹੂੰ ਦੁਨੀਆ ਅ, ਪੈਰ ਖਿੱਚਣਾ ਹੀ ਜਾਣਦੀ, ਅੱਗੇ ਵਧਾਉਣਾ ਨਹੀਂ ਜਾਣਦੀ।
ਹਾਂਜੀ ਹਾਂਜੀ।
ਚਲੋ ਧੰਨਵਾਦ ਜੀ, ਤੁਸੀਂ ਤੁਹਾਡਾ ਟਾਈਮ ਦਿੱਤਾ, ਤੁਸੀਂ ਇੰਨਾ ਸਮਾਂ ਕੱਢ ਕੇ ਆਏ ਤੇ ਬਹੁਤ ਬਹੁਤ ਧੰਨਵਾਦ। ਜੁੜੇ ਰਹੋ Vocal Jaagmeet channel ਦੇ ਨਾਲ। ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਵੀਰ ਜੀ ਬਹੁਤ ਬਹੁਤ ਧੰਨਵਾਦ ਜੋ ਸਾਨੂੰ ਇੰਨੀ ਦੂਰੋਂ ਸਾਡਾ interview ਲੈਣ ਆਏ ਕਿ ਤੁਹਾਡੇ ਰਾਹੀਂ ਅਸੀਂ ਜਨਤਾ ਨਾਲ ਗੱਲਾਂ ਸਾਂਝੀਆਂ ਕਰ ਸਕੇ। ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ।
ਧੰਨਵਾਦ।